ਕਿ ਸ਼ਾਇਦ ਬਿੱਟੂ ਬਾਈ ਨੂੰ ਪਤਾ ਹੀ ਨਹੀਂ ਲੱਗ ਰਿਹਾ ਉਹ ਕੀ ਬੋਲ ਰਹੇ ਹੈ। ਤੁਸੀਂ ਮੈਂਬਰ ਪਾਰਲੀਮੈਂਟ ਬਣ ਕੇ ਇੱਕ ਹਲਕੇ ਦੇ ਜਾਂਦੇ ਹੋ, ਇੰਨੀ ਜ਼ਿੰਮੇਵਾਰੀ ਚੱਕ ਕੇ ਜਾਂਦੇ ਹੋ, 10 ਸਾਲ ਇੱਥੇ ਰਹਿੰਦੇ ਹੋ, ਰਾਜ ਭਾਗ ਮਾਣਦੇ ਹੋ, ਮਗਰੋਂ ਕਹਿੰਦੇ ਹੋ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ। ਪਤਾ ਨਹੀਂ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਹੈ। ਉਹਨਾਂ ਦੇ ਕਿਹੜਾ ਹੱਥ ਬੰਨੇ ਸੀ, ਉਹਨਾਂ ਦੇ ਕਿਹੜਾ ਮੂੰਹ ਤੇ ਟੇਪ ਲੱਗੀ ਸੀ ਕਿ ਬੋਲ ਨਹੀਂ ਸੀ ਸਕਦੇ? ਪਾਰਲੀਮੈਂਟ 'ਚ ਜਾਂਦੇ ਸੀ, ਪਾਰਲੀਮੈਂਟ ਦੇ ਵਿੱਚ ਜਾ ਕੇ ਜੋ ਮੈਂਬਰ ਪਾਰਲੀਮੈਂਟ ਨੂੰ ਸੁਵਿਧਾਵਾਂ ਮਿਲਦੀਆਂ, ਕੋਠੀ, ਗੱਡੀਆਂ, ਸਿਕਿਉਰਿਟੀ, ਹੋਰ ਜਿੰਨੀਆਂ ਪਰਕਸ ਮਿਲਦੀਆਂ, ਉਹ ਤਾਂ ਸਾਰੀਆਂ ਬਿੱਟੂ ਬਾਈ ਨੂੰ ਪਤਾ ਸੀ ਤੇ ਕੰਮ ਕਰਨ ਦਾ ਨਹੀਂ ਸੀ ਪਤਾ। ਉਹ ਕਿਹਨੇ ਦੱਸਣਾ ਸੀ? ਬੁਖਲਾਹਟ ਦੇ ਵਿੱਚ ਉਹਨਾਂ ਨੂੰ ਆਪਦੀ ਹਾਰ ਨਜ਼ਰ ਆ ਰਹੀ ਹੈ, ਉਹ ਸਹੀ ਗਲਤ ਹਰ ਤਰ੍ਹਾਂ ਦੇ ਬਿਆਨ ਦੇ ਰਹੇ ਹੈ। ਕੋਈ ਗੱਲ ਨਹੀਂ, ਜਦੋਂ ਬੰਦੇ ਤੇ ਇਸ ਤਰ੍ਹਾਂ ਦਾ ਸਮਾਂ ਆਉਂਦਾ ਨਾ, ਉਹ ਕੁਛ ਨਾ ਕੁਛ ਗਲਤ ਕਹਿ ਹੀ ਜਾਂਦਾ, ਬਾਹਲੀ ਸੀਰੀਅਸਲੀ ਨਾ ਲਿਆ। ਮੈਨੂੰ ਕਿਸੇ ਇੱਕ ਕਾਂਗਰਸੀ ਦਾ ਨਾਮ ਦੱਸੋ ਤੁਸੀਂ। ਦੇਖੋ, ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ। ਰਾਜਾ ਵੜਿੰਗ ਜੀ ਨੇ 10 ਸਾਲ, ਮਗਰਲੇ 12 ਸਾਲ ਇੰਨਾ ਕੰਮ ਕੀਤਾ ਹੈ। ਬਿੱਟੂ ਬਾਈ ਨੂੰ ਆਖੋ ਕਿ ਮੈਨੂੰ ਇੱਕ ਚੀਜ਼ ਦੱਸ ਦਿਓ ਜੋ ਤੁਸੀਂ ਲੁਧਿਆਣੇ ਵਾਸਤੇ ਕੀਤੀ ਹੈ। ਮੈਂ ਮੰਗਦੀ ਨਹੀਂ ਕੁਛ, ਮੈਂ ਕਹਿੰਦੀ ਨਹੀਂ। ਤੁਸੀਂ 10 ਸਾਲ ਪਾਰਲੀਮੈਂਟ 'ਚ ਗਏ ਹੋ, ਕੀ ਤੁਸੀਂ 5 ਵਾਰ ਉੱਠ ਕੇ ਲੁਧਿਆਣੇ ਦਾ ਮੁੱਦਾ 10 ਸਾਲਾਂ 'ਚ ਚੱਕਿਆ? ਫੇਰ ਗੱਲ ਕਰੋ ਮੇਰੇ ਨਾਲ। ਇਹ ਕੰਮ ਬਿੱਟੂ ਬਾਈ ਨੂੰ 10 ਸਾਲ ਪਹਿਲਾਂ ਕਰਨਾ ਚਾਹੀਦਾ ਸੀ। ਇੰਨਾ ਓਵਰ ਪੋਪੂਲੇਟਡ ਸਿਟੀ ਹੈ, ਇੰਨਾ ਜ਼ਿਆਦਾ ਟ੍ਰੈਫਿਕ ਹੈ, ਸਭ ਤੋਂ ਪਹਿਲਾਂ ਲੁਧਿਆਣੇ ਨੂੰ ਅੱਜ ਮੈਟਰੋ ਦੀ ਲੋੜ ਹੈ। ਇੰਨਾ ਇੱਥੇ ਪ੍ਰਵਾਸੀ, ਇੰਨਾ ਮਜ਼ਦੂਰ, ਸਾਡੀਆਂ ਇੰਡਸਟਰੀਜ਼ ਨੂੰ ਚਲਾਉਣ ਵਾਲਾ, ਸਾਡੀ ਇੰਡਸਟਰੀ ਦੀ ਰੀੜ੍ਹ ਦੀ ਹੱਡੀ ਸਾਡੀ ਲੇਬਰ ਹੈ ਜਿਹੜੀ ਇੱਥੇ ਰਹਿੰਦੀ ਹੈ, ਉਹਨਾਂ ਦੀ ਸਿਹਤ ਸੁਵਿਧਾ ਵਾਸਤੇ, ਉਹਨਾਂ ਦੀ ਜ਼ਿੰਦਗੀ ਨੂੰ ਸੁਧਾਰਨ ਵਾਸਤੇ, ਉਹਨਾਂ ਦੇ ਬੱਚਿਆਂ ਦੇ ਭਵਿੱਖ ਵਾਸਤੇ ਕੰਮ ਕਰਨ ਦੀ ਲੋੜ ਹੈ, ਉਹਦੇ ਤੇ ਧਿਆਨ ਦੇਣ ਦੀ ਲੋੜ ਹੈ। ਸਾਰੇ ਸਾਡੇ ਬਜ਼ੁਰਗ, ਸਾਰੇ ਸਾਡੇ ਵੀਰ, ਸਾਡੀਆਂ ਭੈਣਾਂ ਪਰਿਵਾਰ ਵਰਗਾ ਪਿਆਰ ਦੇ ਰਹੇ ਹੈ, ਲੱਗਦਾ ਆਪਦੇ ਪਰਿਵਾਰ ਚ ਆ ਗਏ।
ਕੱਲ ਕਨ੍ਹਈਆ ਮਿੱਤਲ ਜੀ ਆਏ ਨੇ ਇੱਥੇ, ਰਾਜਾ ਵੜਿੰਗ ਜੀ ਔਰ ਬਿੱਟੂ ਜੀ ਵੀ ਸੀਗੇ, ਤਾਂ ਉਹਨਾਂ ਨੇ ਕਿਹਾ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਕੀ ਕਹਿਣਾ ਚਾਹੋਗੇ ਇਹਦੇ ਲਈ?
ਦੇਖੋ, ਜੋ ਮਰਜ਼ੀ ਕਹੀ ਜਾਣ, ਭਗਵਾਨ ਰਾਮ ਨੂੰ ਉਹ ਲਿਆਏ ਹੈ। ਭਗਵਾਨ ਰਾਮ ਤਾਂ ਸਭ ਦੇ ਦਿਲਾਂ ਦੇ ਵਿੱਚ, ਜਦੋਂ ਕੋਈ ਬੱਚਾ ਸਾਡੇ ਧਰਤੀ ਤੇ ਪੈਦਾ ਹੁੰਦਾ, ਸਭ ਤੋਂ ਪਹਿਲੀ ਚੀਜ਼ ਜਿਹੜੀ ਮਾਂ ਸਿਖਾਉਂਦੀ ਹੈ ਨਾ, ਉਹ ਭਗਵਾਨ ਰਾਮ ਦਾ ਨਾਮ ਸਿਖਾਉਂਦੀ ਹੈ। ਭਗਵਾਨ ਰਾਮ ਗਏ ਕਿੱਥੇ ਸੀ? ਭਗਵਾਨ ਰਾਮ ਤਾਂ ਹਮੇਸ਼ਾ ਹੀ ਸਾਡੇ ਦਿਲਾਂ ਦੇ ਵਿੱਚ ਸੀ। ਕਿਸੇ ਦੇ ਕਹਿਣ ਦੇ ਨਾਲ ਕਿਸੇ ਤੇ ਕੋਈ ਅਸਰ ਨਹੀਂ ਹੋਣ ਵਾਲਾ। ਮੈਂ ਸਭ ਨੂੰ ਇਹ ਦੱਸਣਾ ਚਾਹੁੰਦੀ ਹਾਂ।
ਅੱਛਾ, ਇੱਕ ਗੱਲ ਵਿਰੋਧੀ ਜਿਹੜੀ ਤੁਹਾਡੇ ਉੱਤੇ ਚਰਚਾ ਹੋਈ ਸੀ ਕਿ ਤੁਸੀਂ ਜਿਹੜਾ ਪੰਜਾ ਹੈ ਉਹਦੀ ਤੁਲਨਾ ਗੁਰੂ ਨਾਨਕ ਜੀ ਨਾਲ ਕਰਤੀ ਸੀ, ਬਾਅਦ ਚ ਤੁਸੀਂ ਮਾਫੀ ਮੰਗੀ।
ਜੀ, ਉਹਦੀ ਮੈਂ ਪੁਸ਼ਟੀ ਕਰ ਚੁੱਕੀ ਹਾਂ।
ਵਿਰੋਧੀ ਅੱਛਾ, ਕੀ ਕਹਿਣਾ ਚਾਹੋਗੇ? ਇੱਕ ਵਿਰੋਧੀ ਹੋਰ ਇਹ ਕਹਿ ਰਹੇ ਨੇ ਕਿ ਬਾਹਰੋਂ ਕੈਂਡੀਡੇਟ ਇੱਥੇ ਉਤਾਰਿਆ ਗਿਆ ਕਾਂਗਰਸ ਨੂੰ ਇੱਥੋਂ ਕੋਈ ਕੈਂਡੀਡੇਟ।
ਕਾਂਗਰਸ ਪਾਰਟੀ ਦਾ ਪ੍ਰਧਾਨ ਬਾਹਰਲਾ ਕਿਵੇਂ ਹੋ ਸਕਦਾ ਹੈ? ਰਾਜਾ ਜੀ ਕਿਤੇ ਇੰਗਲੈਂਡ ਤੋਂ ਆਏ ਹੈ? ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਹੈ, ਪੰਜਾਬ ਕਾਂਗਰਸ ਦੇ ਪ੍ਰਧਾਨ ਹੈ। ਮੈਨੂੰ ਦੱਸੋ ਕਿ ਬਾਹਰਲੇ ਕਿਵੇਂ ਹੈ? ਮੈਨੂੰ ਲੱਗਦਾ ਜਦੋਂ ਬਾਈ ਨੇ ਸਾਡੇ ਨੇ ਪਾਰਟੀ ਛੱਡਤੀ ਨਾ, ਉਸ ਤੋਂ ਬਾਅਦ ਬਾਈ ਨੂੰ ਪਤਾ ਨਹੀਂ ਲੱਗਦਾ ਬਾਈ ਕੀ ਬੋਲ ਰਹੇ, ਸਮਝ ਨਹੀਂ ਆ ਰਹੀ ਉਹਨਾਂ ਨੂੰ। ਬੁਖਲਾਹਟ ਦੇ ਵਿੱਚ ਹੈ, ਉਹਨਾਂ ਨੂੰ ਆਪਦੀ ਹਾਰ ਨਜ਼ਰ ਆ ਰਹੀ ਹੈ, ਉਹ ਸਹੀ ਗਲਤ ਹਰ ਤਰ੍ਹਾਂ ਦੇ ਬਿਆਨ ਦੇ ਰਹੇ ਹੈ। ਕੋਈ ਗੱਲ ਨਹੀਂ, ਜਦੋਂ ਬੰਦੇ ਤੇ ਇਸ ਤਰ੍ਹਾਂ ਦਾ ਸਮਾਂ ਆਉਂਦਾ ਨਾ, ਉਹ ਕੁਛ ਨਾ ਕੁਛ ਗਲਤ ਕਹਿ ਹੀ ਜਾਂਦਾ, ਬਾਹਲੀ ਸੀਰੀਅਸਲੀ ਨਾ ਲਿਆ।
ਏਜੰਡੇ ਕੀ ਨੇ? ਅਗਰ ਮੰਨ ਲਓ ਵੜਿੰਗ ਜੀ ਆ ਜਾਂਦੇ ਨੇ ਕੇਂਦਰ 'ਚ, ਏਜੰਡੇ ਕੀ ਰਹਿਣਗੇ ਲੁਧਿਆਣਾ?
ਜੀ ਜੀ, ਦੇਖੋ, ਬਹੁਤ ਇਹ ਅੱਜ ਤਾਂ ਚਲੋ ਰਾਜਾ ਜੀ ਆ ਰਹੇ ਹੈ, ਸੱਚੇ ਪਾਤਸ਼ਾਹ ਕਰੇ ਅਸੀਂ ਜਿੱਤ ਕੇ ਆਈਏ।
ਇਹ ਕੰਮ ਬਿੱਟੂ ਬਾਈ ਨੂੰ 10 ਸਾਲ ਪਹਿਲਾਂ ਕਰਨਾ ਚਾਹੀਦਾ ਸੀ। ਇੰਨਾ ਓਵਰ ਪੋਪੂਲੇਟਡ ਸਿਟੀ ਹੈ, ਇੰਨਾ ਜ਼ਿਆਦਾ ਟ੍ਰੈਫਿਕ ਹੈ, ਸਭ ਤੋਂ ਪਹਿਲਾਂ ਲੁਧਿਆਣੇ ਨੂੰ ਅੱਜ ਮੈਟਰੋ ਦੀ ਲੋੜ ਹੈ। ਇੰਨਾ ਇੱਥੇ ਪ੍ਰਵਾਸੀ, ਇੰਨਾ ਮਜ਼ਦੂਰ, ਸਾਡੀਆਂ ਇੰਡਸਟਰੀਜ਼ ਨੂੰ ਚਲਾਉਣ ਵਾਲਾ, ਸਾਡੀ ਇੰਡਸਟਰੀ ਦੀ ਰੀੜ੍ਹ ਦੀ ਹੱਡੀ ਸਾਡੀ ਲੇਬਰ ਹੈ ਜਿਹੜੀ ਇੱਥੇ ਰਹਿੰਦੀ ਹੈ, ਉਹਨਾਂ ਦੀ ਸਿਹਤ ਸੁਵਿਧਾ ਵਾਸਤੇ, ਉਹਨਾਂ ਦੀ ਜ਼ਿੰਦਗੀ ਨੂੰ ਸੁਧਾਰਨ ਵਾਸਤੇ, ਉਹਨਾਂ ਦੇ ਬੱਚਿਆਂ ਦੇ ਭਵਿੱਖ ਵਾਸਤੇ ਕੰਮ ਕਰਨ ਦੀ ਲੋੜ ਹੈ, ਉਹਦੇ ਤੇ ਧਿਆਨ ਦੇਣ ਦੀ ਲੋੜ ਹੈ। ਇੰਨੇ ਅਵਾਰਾ ਪਸ਼ੂਆਂ ਦਾ ਇੰਨਾ ਵੱਡਾ ਮਸਲਾ ਹੈ ਇਸ ਸਿਟੀ ਦੇ ਵਿੱਚ। ਗਊ ਸੈਸ ਤਾਂ ਸਰਕਾਰ ਸਭ ਤੋਂ ਇਕੱਠਾ ਕਰ ਰਹੀ ਹੈ, ਪਰ ਜਾ ਕਿੱਥੇ ਰਿਹਾ ਉਹ ਗਊ ਸੈਸ? ਸਾਡੀਆਂ ਗਾਵਾਂ ਤਾਂ ਸੜਕਾਂ ਤੇ ਉਵੇਂ ਹੀ ਤੁਰੀਆਂ ਫਿਰਦੀਆਂ। ਗਊਸ਼ਾਲਾ ਦਾ ਸਾਰਾ ਇਕੱਠਾ ਕੀਤਾ ਪੈਸਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਜਾਂਦਾ ਕਿੱਥੇ ਹੈ। ਸਾਡੀਆਂ ਗਾਵਾਂ ਉਵੇਂ ਹੀ ਤੁਰੀਆਂ ਫਿਰਦੀਆਂ। ਅਵਾਰਾ ਪਸ਼ੂਆਂ ਦਾ ਬਹੁਤ ਵੱਡਾ ਮਸਲਾ ਹੈ। ਦੇਖੋ, ਜਦੋਂ ਬਹੁਤ ਸਾਰੇ ਲੁਧਿਆਣੇ ਦੇ ਮਸਲੇ ਹੈ, ਪਰ ਜਦੋਂ ਬੈਠਾਂਗੇ ਇਹਨਾਂ ਤੇ ਡਿਸਕਸ਼ਨ ਹੋਊਗੀ। ਜਿਸ ਤਰ੍ਹਾਂ ਵੜਿੰਗ ਸਾਹਿਬ ਨੇ ਟਰਾਂਸਪੋਰਟ ਮਹਿਕਮੇ 'ਚ ਕੰਮ ਕੀਤੀ ਹੈ, ਮੈਂ ਸਾਰੀ ਲੁਧਿਆਣਾ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਕੰਮ ਕਰਕੇ ਟਰਾਂਸਪੋਰਟ ਮਾਫੀਆ ਖਤਮ ਕੀਤਾ, ਜਿਸ ਤਰ੍ਹਾਂ ਗਿੱਦੜਬਾਹਾ ਦੀ ਤਰੱਕੀ ਵਾਸਤੇ ਦਿਨ ਰਾਤ ਇੱਕ ਕੀਤਾ, ਲੁਧਿਆਣੇ ਦੇ ਵਿੱਚ 21 ਕਰਕੇ ਵਿਖਾਵਾਂਗੇ ਜੀ ਉੱਥੇ 19 ਕੀਤਾ ਸੀ। ਬਸ ਇੰਨੀ ਗੱਲ ਆ।
ਕਿਤੇ ਨਾ ਕਿਤੇ ਆਖਰੀ ਕੁਐਸਚਨ ਹੈ ਕਿ ਕੁਝ ਕਾਂਗਰਸੀ ਨਾਰਾਜ਼ ਨੇ, ਕਿ ਵੀ ਅਸੀਂ ਨਹੀਂ ਕਹਿ ਰਹੇ, ਵਿਰੋਧੀ ਕਹਿ ਰਹੇ ਨੇ ਕਿ ਉਹ ਨਾਲ ਨਹੀਂ ਤੁਰ ਰਹੇ ਨੇ, ਤੁਹਾਨੂੰ ਤਾਂ ਐਸਾ ਮਹਿਸੂਸ ਹੈ?
ਮੈਨੂੰ ਕਿਸੇ ਇੱਕ ਕਾਂਗਰਸੀ ਦਾ ਨਾਮ ਦੱਸੋ ਤੁਸੀਂ। ਵੇਖੋ, ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ। ਰਾਜਾ ਵੜਿੰਗ ਜੀ ਨੇ 10 ਸਾਲ, ਮਗਰਲੇ 12 ਸਾਲ ਇੰਨਾ ਕੰਮ ਕੀਤਾ ਹੈ। ਬਿੱਟੂ ਬਾਈ ਨੂੰ ਆਖੋ ਕਿ ਮੈਨੂੰ ਇੱਕ ਚੀਜ਼ ਦੱਸ ਦਿਓ ਜੋ ਤੁਸੀਂ ਲੁਧਿਆਣੇ ਵਾਸਤੇ ਕੀਤੀ ਹੈ। ਮੈਂ ਮੰਗਦੀ ਨਹੀਂ ਕੁਛ, ਮੈਂ ਕਹਿੰਦੀ ਨਹੀਂ। ਤੁਸੀਂ 10 ਸਾਲ ਪਾਰਲੀਮੈਂਟ 'ਚ ਗਏ ਹੋ, ਕੀ ਤੁਸੀਂ 5 ਵਾਰ ਉੱਠ ਕੇ ਲੁਧਿਆਣੇ ਦਾ ਮੁੱਦਾ 10 ਸਾਲਾਂ 'ਚ ਚੱਕਿਆ? ਫੇਰ ਗੱਲ ਕਰੋ ਮੇਰੇ ਨਾਲ।
ਮੈਮ, ਬਿੱਟੂ ਜੀ ਦਾ ਇਹ ਕਹਿਣਾ ਹੈ ਕਿ ਮੈਨੂੰ ਕਾਂਗਰਸ ਪਾਰਟੀ 'ਚ ਕੰਮ ਕਰਨ ਦਿੱਤਾ ਨਹੀਂ ਜਾਂਦਾ ਸੀ। ਇਸ ਬਾਰੇ ਤੁਸੀਂ ਕੀ ਕਹਿਣਾ? ਕਿਹੜੇ ਕੰਮ ਜਿਹੜਾ ਉਹਨਾਂ ਨੇ ਕਰਨੇ ਸੀ, ਉਹਨਾਂ ਨੇ ਕੀਤੇ ਨਹੀਂ ਜਾਂ ਉਹਨਾਂ ਨੂੰ ਕਰਨ ਨਹੀਂ ਦਿੱਤੇ ਗਏ?
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟੀ ਹਾਂ ਕਿ ਸ਼ਾਇਦ ਬਿੱਟੂ ਬਾਈ ਨੂੰ ਪਤਾ ਹੀ ਨਹੀਂ ਲੱਗ ਰਿਹਾ ਉਹ ਕੀ ਬੋਲ ਰਹੇ ਹੈ। ਤੁਸੀਂ ਮੈਂਬਰ ਪਾਰਲੀਮੈਂਟ ਬਣ ਕੇ ਇੱਕ ਹਲਕੇ ਦੇ ਜਾਂਦੇ ਹੋ, ਇੰਨੀ ਜ਼ਿੰਮੇਵਾਰੀ ਚੱਕ ਕੇ ਜਾਂਦੇ ਹੋ, 10 ਸਾਲ ਇੱਥੇ ਰਹਿੰਦੇ ਹੋ, ਰਾਜ ਭਾਗ ਮਾਣਦੇ ਹੋ, ਮਗਰੋਂ ਕਹਿੰਦੇ ਹੋ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ। ਪਤਾ ਨਹੀਂ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਹੈ। ਉਹਨਾਂ ਦੇ ਕਿਹੜਾ ਹੱਥ ਬੰਨੇ ਸੀ, ਉਹਨਾਂ ਦੇ ਕਿਹੜਾ ਮੂੰਹ ਤੇ ਟੇਪ ਲੱਗੀ ਸੀ ਕਿ ਬੋਲ ਨਹੀਂ ਸੀ ਸਕਦੇ? ਪਾਰਲੀਮੈਂਟ 'ਚ ਜਾਂਦੇ ਸੀ, ਪਾਰਲੀਮੈਂਟ ਦੇ ਵਿੱਚ ਜਾ ਕੇ ਜੋ ਮੈਂਬਰ ਪਾਰਲੀਮੈਂਟ ਨੂੰ ਸੁਵਿਧਾਵਾਂ ਮਿਲਦੀਆਂ, ਕੋਠੀ, ਗੱਡੀਆਂ, ਸਿਕਿਉਰਿਟੀ, ਹੋਰ ਜਿੰਨੀਆਂ ਪਰਕਸ ਮਿਲਦੀਆਂ, ਉਹ ਤਾਂ ਸਾਰੀਆਂ ਬਿੱਟੂ ਬਾਈ ਨੂੰ ਪਤਾ ਸੀ ਤੇ ਕੰਮ ਕਰਨ ਦਾ ਨਹੀਂ ਸੀ ਪਤਾ। ਉਹ ਕਿਹਨੇ ਦੱਸਣਾ ਸੀ?
ਅਵਾਰਾ ਪਸ਼ੂਆਂ ਦੀ ਤੁਸੀਂ ਗੱਲ ਕੀਤੀ ਹੈ ਕਿ ਅਵਾਰਾ ਜਾਨਵਰ ਜਿਹੜੇ ਹੈਗੇ, ਕੁੱਤੇ ਕਹਿ ਦਿੰਦੇ, ਉਹਨਾਂ ਨੇ ਇੱਕ ਲੇਡੀਜ਼ ਤੇ ਹਮਲਾ ਕਰਤਾ, ਉਹਨਾਂ ਦੀ ਜਾਨ ਚਲੀ ਗਈ ਗੁਰਦਾਸਪੁਰ ਦੇ ਵਿੱਚ।
ਜੀ ਜੀ,
ਕਿਵੇਂ ਦੇਖਦੇ ਹੋ?
ਵੇਖੋ, ਗੱਲ ਇਹ ਹੈ ਕਿ ਡੌਗ ਸ਼ੈਲਟਰਸ ਬਣਨੇ ਚਾਹੀਦੇ ਹੈ। ਗਊਸ਼ਾਲਾ ਦੇ ਵਿੱਚ ਸਾਰੀਆਂ ਗਊਆਂ ਅਸੀਂ ਐਡਜਸਟ ਕਰ ਸਕਦੇ ਹਾਂ ਜੇ ਸਾਡੇ ਮੁਖੀ ਚਾਹਣ ਤਾਂ। ਅੱਜ ਸਰਕਾਰ ਦੇਸ਼ ਸੂਬੇ ਦੇ ਵਿੱਚ ਝਾੜੂ ਵਾਲਿਆਂ ਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦਾ ਫਰਜ਼ ਬਣਦਾ ਉਹਨਾਂ ਨੂੰ ਸਵਾਲ ਪੁੱਛੋ ਤੁਸੀਂ ਇਸ ਗੱਲ ਦਾ। Thank you very much.